ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਠਾਕ? ਆਹ ਤਾਂ ਕੰਮ ਹੀ ਖਰਾਬ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਠਾਕ? ਤੇ ਅੱਜ ਦੇ ਬਲੌਗ 'ਚ ਸਵਾਗਤ ਹੈ ਤੁਹਾਡਾ। ਇੱਧਰ ਦੇਖੋ ਗੱਲਾਂ ਕਰਦਾ ਇਹ।
ਸੰਵੀਰ ਵੀ ਕਹਿੰਦਾ ਆ। ਕਹਿੰਦਾ ਮੈਂ ਵੀ ਅੱਜ ਬਲੌਗ ਚੋਂ
ਕਹਿੰਦਾ ਮੈਂ ਵੀ ਉਹ ਲਾਲਾ ਸਿੱਟਦਾ ਉਹਦੇ, ਉਹ ਲਾਲਾ ਸਿੱਟਦਾ ਮੈਂ ਵੀ। ਹਾਂ ਹਾਂ
ਆਪੇ ਜਦੋਂ ਗੱਲ ਕਰਦਾ ਉਦੋਂ।
ਗੱਲ ਕਰਦਾ ਉਦੋਂ ਸਿੱਟਦਾ। ਹਾਂ ਮਾਂ ਇੰਨੇ ਚਿਰ ਦੀਆਂ ਲਾਲਾਂ ਸਿੱਟੀਆਂ ਨਹੀਂ, ਹੁਣ ਤੈਨੂੰ ਲਾਲਾਂ ਆਉਣ ਲੱਗ ਪਈਆਂ ਹੈਂ।
ਹਮ,
ਇਹ ਕੀ ਕਹੀ ਜਾਂਦਾ?
ਉਹ ਪਤਾ
ਇੱਧਰ ਆ ਤੂੰ, ਇੱਧਰ ਆ, ਆ ਜਾ।
ਦੇਖਿਆ ਬੈਠਾ ਬੋੜ ਬੋੜ ਕਰੀ
ਆ ਜਾ, ਆ ਤੂੰ ਇੱਧਰ ਆ, ਗੱਲ ਸੁਣ। ਆ ਸੰਵੀਰ ਸਾਦਾ ਤੈਨੂੰ,
ਕਹਿੰਦਾ ਆ ਜਾ।
ਸੰਵੀਰ ਸਾਦਾ ਆ ਜਾ। ਚੀਜ਼ੀ ਨਹੀਂ ਲੈਣੀ ਫੇ, ਲੈਣੀ ਆ ਤਾਂ ਆ ਜਾ। ਭੱਜ ਗਿਆ ਅੰਦਰ।
ਰੋਟੀ ਖਾ ਲਾ।
ਹਾਂਜੀ ਜੀ, ਆਪਾਂ ਲੱਗੇ ਆ ਜੀ ਗੰਨੇ ਦਾ ਰਸ ਪੀਣ ਤੇ ਇੱਧਰੋਂ ਰਸ, ਉੱਧਰ ਮੰਮੀ ਨੂੰ ਬੈਠੇ ਨੇ। ਹਾਂਜੀ, ਨੰਨੂ ਦਾ ਕਿੱਦਾਂ ਬੈਠਾ। ਆਹ। ਕੋਈ ਨਾ ਪੁੱਤ, ਪੀ ਲਵੀਂ, ਪੀ ਲਈ, ਪੀ ਲਈ, ਪੀ ਲਈ, ਠੀਕ ਆ? ਵਿੱਚੋਂ ਪੀ ਲਵੀਂ ਤੂੰ, ਉਹਦੇ ਬਣਨ ਲੱਗਾ, ਠੀਕ ਆ?
ਵੀ ਹਾਂਜੀ, ਮਾਤਾ ਹੁਣੀ ਮਿਲ ਗਏ ਸਾਨੂੰ। ਆਪਾਂ ਤਾਂ ਰੱਬ ਵੱਲੋਂ ਹੀ ਮਿਲਦੇ ਆ। ਚਲੋ ਅੱਗੇ ਆ ਜਾਓ। ਸਾਨੂੰ ਤਾਂ ਰਾਜਾ ਸਾਹਿਬ ਹੀ ਮਿਲਾਉਂਦਾ ਹੈ, ਸਾਨੂੰ ਆਂਟੀ ਹੁਣੀ ਫੇਰ ਮਿਲੇ। ਚਲੋ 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 ਚੱਲ ਲੈਂਦੇ ਆ ਪਤਾ, ਅੱਗੇ ਆ ਕੇ ਲੈਂਦੇ ਆ। ਲੋ ਵੀ ਮੰਤਰੀ ਸਾਹਿਬ ਆਇਆ ਇੱਧਰ ਤਾਂ ਫੇਰ ਲੋ ਵੀ ਮੰਤਰੀ ਸਾਹਿਬ ਆਏ ਹੋਏ ਨੇ, ਰਾਜਾ ਸਾਹਿਬ। ਰਸ਼ ਹੀ ਬੜਾ ਆ ਨਾ। ਆਜੋ ਆਜੋ, ਜਲਦੀ ਆਜੋ, ਜਲਦੀ ਆਜੋ। ਮਨਵੀਰ ਇੱਧਰ ਨੂੰ ਆ ਪੁੱਤ, ਆਜੋ। ਅਸੀਂ ਵੀ ਮੰਤਰੀ ਸਾਹਿਬ ਨੂੰ ਮਿਲ ਲਈਏ, ਮੰਤਰੀ ਸਾਹਿਬ ਨੂੰ ਅਸੀਂ ਮਿਲ ਲਈਏ। ਆਜੋ ਆਜੋ। ਰਾਜਾ ਸਾਹਿਬ ਰਸ਼ ਬਹੁਤ ਹੈ ਜੀ। ਇੱਧਰ ਮੰਤਰੀ ਸਾਹਿਬ ਆਏ ਹੋਏ ਆ ਕਹਿੰਦੇ ਆ। ਦੇਖੋ, ਜੈ ਰਾਜਾ ਸਾਹਿਬ ਜੀ, ਜੈ ਰਾਜਾ ਸਾਹਿਬ ਜੀ। ਹਮ। ਮੰਤਰੀ ਸਾਹਿਬ ਆ, ਰਾਜਾ ਸਾਹਿਬ ਜੀ ਆਏ ਨੇ। ਆ ਜੀ ਮੰਤਰੀ ਸਾਹਿਬ। ਦੇਖੋ।
ਰਾਜਾ ਬਲੀ ਕਰ ਭਲੀ ਜੀ, ਸਾਰਿਆਂ ਨੂੰ ਜੈ ਰਾਜਾ ਸਾਹਿਬ ਜੀ। ਲੋ ਵੀ ਰਾਜਾ ਸਾਹਿਬ ਆਏ ਆਪਾਂ ਤੇ ਇੱਥੇ ਪਹੁੰਚੇ ਨੇ ਬੀਜੇਪੀ ਬੀਜੇਪੀ ਦੇ ਸੁਨੀ- ਅਹ ਕੋਈ ਮਤਲਬ ਲੀਡਰ ਨੇ ਲੋਕ ਸਭਾ ਦੇ, ਤੇ ਆਪਣੇ ਸੁਨੀਲ ਜਾਖੜ ਜੀ ਪਹੁੰਚੇ ਨੇ ਤੇ ਕਾਫੀ ਰਸ਼ ਹੈ ਜੀ, ਕਾਫੀ ਪੁਲਿਸ ਆ ਇੱਧਰ ਦੇਖ ਸਕਦੇ ਹੋ, ਤੇ ਕਾਫੀ ਕਮਾਂਡੋ ਆਈ ਹੋਈ ਹੈ ਨਾਲ, ਤੇ ਕਾਫੀ ਜਾਣੇ ਆ ਮਤਲਬ ਪਹੁੰਚੇ ਨੇ ਦੂਜੇ ਜਿਹੜੇ ਆ ਕਰਦੇ ਨੇ ਮਾਈਕ ਮੂਈਕ ਜਿਹੜੇ ਮੀਡੀਆ ਵਾਲੇ, ਤੇ ਕਾਫੀ ਮੀਡੀਆ ਪਹੁੰਚੀ ਆ।
ਬੀਜੇਪੀ। ਹਾਂ।
ਆਪਾਂ ਵੀ ਆਏ ਸੀ ਮੱਥਾ ਟੇਕਣ, ਸਾਨੂੰ ਆ ਕੇ ਪਤਾ ਲ- ਆਏ ਆ ਤੇ ਫੇਰ ਅਸੀਂ ਮਤਲਬ ਦੇਖਿਆ ਕਿ ਤੇ ਸਾਰਿਆਂ ਦੇ ਰਾਜਾ ਸਾਹਿਬ ਜੀ ਮਿਹਰ ਭਰੇ ਹੱਥ ਰੱਖਣ। ਜੈ ਰਾਜਾ ਸਾਹਿਬ ਜੀ। ਥੋੜ੍ਹੇ ਟਾਈਮ ਤੱਕ ਸ਼ਾਇਦ ਜੇ ਆਪਾਂ ਇੱਥੇ ਹੋਈਏ ਤਾਂ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ। ਇੱਥੇ ਮਤਲਬ ਜਿਹੜੇ ਆਏ ਹੋਏ ਨੇ ਬੀਜੇਪੀ ਬੀਜੇਪੀ ਦੇ ਲੋਕ ਸਭਾ ਦੇ ਜਿਹੜੇ ਪ੍ਰਧਾਨ, ਤੇ ਮੈਨੂੰ ਪਤਾ ਨਹੀਂ ਹੈਗਾ ਪਰ ਇੰਨਾ ਪਤਾ ਵੀ ਆਹ ਬੰਦਾ ਆਇਆ ਹੋਇਆ ਸੁਨੀਲ ਜਾਖੜ ਜੀ।
ਇੱਥੇ ਹੀ ਆ।
ਇਹਨਾਂ ਦਾ ਦੇਖਾਂਗੇ ਕੀ ਬਿਆਨ ਆ, ਉਹ ਆਪਾਂ ਸੁਣਾਂਗਾ ਸੁਣਾਂਗੇ, ਤੁਹਾਨੂੰ ਵੀ ਸੁਣਾਵਾਂਗੇ ਨਾਲ ਜੇ ਆਪਣੇ ਰਿਕਾਰਡ ਹੋ ਗਏ ਤਾਂ, ਕਿਉਂਕਿ ਉੱਥੇ ਮੀਡੀਆ ਜ਼ਿਆਦਾ ਰੋਲਾ ਰੱਪਾ ਬਹੁਤ ਜ਼ਿਆਦਾ ਆ।
ਆ ਜਾਓ ਉੱਥੇ ਚਲੋ। ਉਹ ਨਹੀਂ ਅੰਦਰ ਬੈਠਾ।
ਲੋ ਜੀ ਦਰਸ਼ਨ ਕਰੋ ਰਾਜਾ ਸਾਹਿਬ ਜੀ ਦੇ ਮਜ਼ਾਰੇ ਦੇ ਦਰਸ਼ਨ ਕਰੋ। ਤੇ ਜਿਹੜੇ ਆਪਣੇ ਥੋੜ੍ਹੇ ਦਿਨਾਂ ਪਹਿਲਾਂ ਭਗਵੰਤ ਮਾਨ ਨੇ ਗੱਲ ਬੋਲੀ ਸੀ, ਉਸ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਵਿਵਾਦ ਚੱਲਿਆ, ਤੇ ਉਸ ਤੋਂ ਬਾਅਦ ਇੱਕੀ ਤੋਂ ਪੱਚੀ ਤੱਕ ਅਖੰਡ ਪਾਠ ਆਰੰਭ ਕੀਤੇ ਗਏ ਨੇ। ਤੇ ਉਹ ਤੇ ਆਪਾਂ ਵੀ ਇੱਧਰ ਆਏ ਸੀ ਮੱਥਾ ਟੇਕਣ। ਆਹ ਦੇਖੋ ਇੱਧਰ ਰਸ਼ ਦੇਖੋ, ਪੁਲਿਸ ਦੇਖੋ, ਕਮਾਂਡੋ ਕਮਾਂਡੋ ਆਈ ਹੋਈ ਆ, ਕਮਾਂਡੋ ਆ ਮਸ ਮੀਡੀਆ ਵਾਲੇ ਖੜੇ ਹੋਏ ਨੇ। ਇੱਧਰ ਦੇਖੋ ਕੋਟ ਪੈਂਟ ਪਾ ਕੇ ਆਏ ਹੋਏ ਆ ਕਮਾਂਡੋ ਵਾਲੇ ਵੀ।
ਅੱਜ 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 ਰਾਜਾ ਸਾਹਿਬ ਦੇ ਸਥਾਨ ਤੇ ਪਾਰਟੀ ਦੇ ਵੱਲੋਂ ਪੱਧਰ ਅਸੀਂ ਆਏ ਹਾਂ ਔਰ ਗੁਰੂ ਘਰ ਦੇ ਅੰਦਰ ਵੀ ਮੱਥਾ ਟੇਕਿਆ,
ਬਿਆਨ ਕਰਦੇ ਆ ਆਪਾਂ।
ਗੁਰੂ ਘਰ ਦੇ ਅੰਦਰ ਵੀ ਮੱਥਾ ਟੇਕਿਆ ਔਰ ਇੱਥੋਂ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ ਉਹਦੇ ਨਾਲ ਵੀ ਗੱਲਬਾਤ ਕੀਤੀ ਹੈ। ਇਸ ਸਥਾਨ ਦੇ ਅੰਦਰ ਇੱਕ ਅਲੱਗ ਤਰ੍ਹਾਂ ਦੀ ਊਰਜਾ, ਸਕਾਰਾਤਮਕ ਊਰਜਾ ਜਿਹੜੀ ਹੈ ਉਹਦਾ ਅਨੁਭਵ ਹੋਇਆ।
ਮੈਂ ਅੰਦਰ ਵੀ ਇੱਕ ਗੱਲ ਕਹਿ ਰਿਹਾ ਸੀ ਕਿ ਨਮਿਤ ਐਸਾ ਬਣਿਆ ਕਿ ਰਾਜਾ ਸਾਹਿਬ ਨੂੰ ਸਾਨੂੰ ਬੁਲਾਣਾ ਹੀ ਸੀ, ਆਸ਼ੀਰਵਾਦ ਹੀ ਦੇਣਾ ਸੀ, ਕਿਰਪਾ ਹੀ ਪਾਰਟੀ ਦੇ ਸਭ ਲੋਕਾਂ ਦੇ ਉੱਤੇ ਕਰਨੀ ਸੀ ਤੇ ਕੋਈ ਹੋਰ ਨਿਮਿਤ ਬਣਾ ਲੈਣਾ। ਲੇਕਿਨ ਗੁਰੂ ਘਰ ਦੀ ਆਪਣੀ ਕਿਰਪਾ ਹੈ, ਨਮਿਤ ਕੋਈ ਵੀ ਬਣਿਆ ਹੋਏਗਾ, ਲੇਕਿਨ
ਜੀ ਸ਼ਰਮਾ ਜੀ ਆਏ ਨੇ ਰਾਜਾ ਸਾਹਿਬ ਜੀ ਦੇ ਮਜ਼ਾਰੇ ਤੇ।
ਅਸੀਂ ਕੇਵਲ ਇੱਥੇ ਨਤਮਸਤਕ ਹੋਣ ਲਈ ਆਏ ਸੀ। ਰਾਜਾ ਸਾਹਿਬ ਜੀ ਦੀ ਭਗਤੀ ਔਰ ਗੁਰੂ ਪ੍ਰਤੀ ਸ਼ਰਧਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ ਵਧੀਆ। ਹੂੰ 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 ਇੱਧਰ ਵਲੋਗ ਦੇਖਣ ਵਾਲੇ ਮਿਲ ਗਏ। ਲੋ ਵੀ,
ਉੱਨੀ ਸੌ ਚੁਰਾਨਵੇਂ ਪਹਿਲੀ।
ਚਲੋ ਲੋ ਵੀ, ਸਾਨੂੰ ਸਾਰੇ ਜਾਣੇ ਰਾਜਾ ਸਾਹਿਬ ਜੀ ਮਿਲੇ ਸੀ ਤੇ ਹਾਂਜੀ ਮੱਥਾ ਟੇਕ ਲਿਆ, ਦਰਸ਼ਨ ਹੋ ਗਏ। ਲੋ ਵੀ ਮਨਵੀਰ, ਹਾਂਜੀ ਕੌਣ ਆਇਆ, ਕੌਣ ਆਇਆ? ਤੇ ਇੱਧਰ ਆਏ ਹੋਏ ਸੀ, ਤੁਹਾਨੂੰ ਦਿਖਾਈ ਹੈ ਸਾਰਿਆਂ ਨੂੰ, ਨਾਂ ਨਹੀਂ ਹੁਣ ਪਤਾ ਜ਼ਿਆਦਾ ਕੀ ਸੀ ਇਹਨਾਂ ਦਾ। ਹੂੰ ਦੇਖ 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 ਦੇਖ, ਇਹ ਇਹ ਥੋੜਾ ਜਿਹਾ ਖੱਪ ਪਾਉਂਦੇ। ਹਾਂਜੀ ਠੀਕ ਆ, ਆਪਾਂ ਵਲੌਗ ਬਣਾਉਣਾ ਆ।
ਹਾਂ, ਸੈਲਫੀ ਨਹੀਂ ਲੈਣੀ, ਵਲੌਗ ਬਣਾਵਾਂ।
ਸੈਲਫੀਆਂ ਤਾਂ ਆਪਾਂ ਕਈ ਲਈਆਂ ਪਹਿਲਾਂ ਹੈ, ਆਪਾਂ ਮਿਲਦੇ ਰਹੀਦਾ ਆ। ਸੋ ਐਦਾਂ ਵੀ ਆਂਟੀ ਹੁਣੀ ਸਾਡੇ ਲਾਗੇ ਦੀ ਆ ਤੇ ਰੱਬ ਵੱਲੋਂ ਸਾਨੂੰ ਸਬੱਬੀ ਮਿਲਦੇ ਆ, ਜਿੰਨੀ ਵਾਰੀ ਵੀ ਮਿਲੇ ਆ।
ਆਂਟੀ ਕਹਿੰਦੇ ਕਿ ਮੈਂ ਵਿਕਰਮ ਨੂੰ ਦੇਖਿਆ, ਕਹਿੰਦੇ ਵਿਕਰਮ ਨੂੰ
ਸਹੀ ਗੱਲ।
ਪਿਛਲੀ ਵਾਰੀ ਵੀ ਮੈਨੂੰ ਵੇਖਿਆ ਇਹ, ਹਾਂ
ਰੁਮਾਲ ਵੇਖਿਆ, ਕਹਿੰਦੇ ਮੈਂ ਰੁਮਾਲ।
ਕਹਿੰਦੀ ਮੈਂ ਰੁਮਾਲ
ਕਹਿੰਦਾ ਮੈਂ ਰੁਮਾਲ ਤੇ ਪਛਾਣ ਲੈਂਗੇ ਤਾਂ ਮੈਂ ਕਿਹਾ
ਮਤਲਬ ਸਾਰਾ।
ਮੰਨੂ ਨੋ।
ਬਸ ਵਿਕਰਮ ਹੀ ਆ ਇਹ।
ਤੇ ਬਾਕੀ ਇਦਾਂ ਵੀ ਚਲੋ ਰਾਜਾ ਸਾਹਿਬ ਬੈਠੇ ਨੇ ਮਿਲਾਉਣ ਵਾਲੇ ਹਨਾ, ਜਿੰਨੀ ਵਾਰੀ ਵੀ ਮਿਲਾਇਆ ਰਾਜਾ ਸਾਹਿਬ ਨੇ ਸਾਨੂੰ ਸਿੱਧੇ ਮਿਲਾਤਾ ਨਾ। ਤੇ ਹਾਂਜੀ ਹਾਂਜੀ, ਹੋਰ ਰਾਜਾ ਸਾਹਿਬ ਕਰਕੇ ਹੀ ਆ ਸਾਰਾ ਕੁਝ।
ਇਹਨਾਂ ਨੇ ਜੋ ਵੀ ਦੇਣਾ।
ਜੱਗ ਜੂੰਦਿਆਂ ਦੇ ਮੇਲੇ।
ਹਾਂ।
ਉਹ ਜੱਗ ਜਿਉਂਦੇ ਨੇ ਮੇਲੇ, ਸਹੀ ਗੱਲ ਆ।
ਉਹ ਦੂਜੇ ਭੈਣ ਜੀ ਠੀਕ।
ਹਾਂਜੀ ਠੀਕ ਆ, ਠੀਕ ਠਾਕ ਵਧੀਆ।
ਹਾਂਜੀ ਹਾਂਜੀ
ਤੁਹਾਡਾ ਸਫ਼ਰ ਵਧੀਆ ਰਿਹਾ ਹੈ ਫਿਰ ਉੱਧਰ ਕੁੱਲੂ ਮਨਾਲੀ ਜਾ ਕੇ?
ਹਾਂਜੀ ਹਾਂਜੀ, ਸਫ਼ਰ ਵਧੀਆ ਰਿਹਾ, ਘੁੰਮਿਆ।
ਰੋਜ਼ ਹੀ ਦੇਖਦੇ ਰਹੇ।
ਅੱਛਾ।
ਹਾਂਜੀ ਹਾਂਜੀ।
ਜਦੋਂ ਗੁਣੇ ਨਹੀਂ ਖੇਲਦੇ ਹੁੰਦੇ, ਏਦਾਂ ਬਰਫ਼ ਪਾਉਂਦੇ ਇੱਕ ਦੂਜੇ ਦੇ।
ਗੁਣਾ ਕੀ ਹੁੰਦਾ?
ਉਹ ਹੁੰਦੇ ਆ ਇੱਕ ਨਹੀਂ ਨਹੀਂ, ਏਦਾਂ ਲੱਡੂ ਪਾ ਕੇ ਏਦਾਂ ਇੱਕ ਦੂਜੇ ਦੇ ਹੱਥ 'ਚ ਪਾਉਂਦੇ ਹੁੰਦੇ ਵਿਆਹ ਤੋਂ ਦੂਜੇ ਦਿਨ।
ਉਹ ਜਿਹੜੇ ਸੱਟਣ ਵਾਲੇ ਹੁੰਦੇ? ਅੱਛਾ ਅੱਛਾ, ਉਹ ਵਾਲੇ
ਅੱਛਾ ਅੱਛਾ, ਠੀਕ ਆ, ਠੀਕ ਆ।
ਉਹ ਇਹਨਾਂ ਨੂੰ ਹੁਣ ਚੇਤਾ।
ਹਾਂਜੀ, ਉਹ ਬਰਫ ਨਾਲ ਖੇਡ ਲਏ।
ਵਰਤਣਾ ਖੇਡੀ।
ਨਹੀਂ, ਤੁਸੀਂ ਬਰਫ਼ ਨਾ ਖੇਡੇ।
ਹੋਰ ਕਿੰਨੇ ਜਣੇ ਹਨਾ ਆਏ ਸੀ ਆ ਕਾਨਫਰੰਸ ਵਾਲੇ ਵੀ,
ਬਣਾ ਖੇਡਦੇ।
ਹਾਂ।
ਪ੍ਰੈਸ ਵਾਲੇ ਹਨਾ।
ਬਹੁਤ ਆਉਂਦੇ ਇੱਥੇ ਤਾਂ, ਮੈਂ ਕਹਿੰਦੀ ਮੇਲਾ ਹੀ ਨਹੀਂ, ਆਪਣਾ ਹੀ ਲਾਇਆ ਅੱਠ ਦਿਨਾਂ ਦਾ।
ਹਾਂ ਜੀ। ਲੋ ਵੀ ਲਾਈਟਿੰਗ ਹੁੰਦੀ ਆ ਦੇਖੋ ਜੀ ਦਰਬਾਰ ਦੇ ਉੱਪਰ।
ਸਹੀ ਕਰਦੇ ਲਾਈਟਾਂ ਲਾਉਂਦੇ।
ਸਹੀ ਨਹੀਂ ਕਰਦੇ, ਲਾਉਂਦੇ ਪਏ ਨਵੀਆਂ। ਤੇ ਵਾਹਿਗੁਰੂ ਰਾਜਾ ਸਾਹਿਬ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ। ਹਾਂਜੀ
ਮੈਂ ਪਹਿਲਾਂ ਹੀ ਗਈ ਹਾਂ ਇੱਕ ਵਾਰੀ ਬਸ।
ਕਿੱਧਰ?
ਮੈਨੂੰ ਕਦੋਂ ਜਾਣਾ ਉੱਧਰ? ਦੇਖੀ ਦੇਖੀ ਹੈ ਜੂਰ। ਮੈਨੂੰ ਕਦੋਂ ਜਾਣਾ? ਮੈਨੂੰ ਜ਼ਰੂਰ ਜਾਊਂਗਾ।
ਕਦੋਂ ਨੂੰ ਜਾਣਾ ਨੰਨੂ?
ਓਏ,
ਇੱਧਰੋਂ ਆਇਆ ਕੋਈ।
ਕੌਣ ਆਇਆ ਹੁਣ? ਕਿੰਨੇ ਆਉਣਾ ਵੀ? ਅਸੀਂ ਆ ਗਏ ਆ ਰਾਜਾ ਸਾਹਿਬ ਜੀ ਦੇ ਘਰੇ। ਇੱਧਰ ਰਾਜਾ ਸਾਹਿਬ ਜੀ ਦਾ ਘਰ ਆ, ਦੇਖੋ।
ਆਹੋ, ਨਾ ਵੀ।
ਸੱਚਖੰਡ ਧਾਮ ਸ਼੍ਰੀ ਇਸ ਸਥਾਨ ਤੇ ਸ਼੍ਰੀ ਨਾਮ ਕਮਰ ਰਾਜਾ ਸਾਹਿਬ ਜੀ ਭਗਵਾਨ। ਹਾਂਜੀ, ਲੋ ਵੀ ਇਹ ਵਾਲੇ ਜਿਹੜੇ ਪਲੰਘ ਤੇ ਰਾਜਾ ਸਾਹਿਬ ਜੀ ਨੇ ਮਤਲਬ ਜੋਤੀ ਜੋਤ ਸਮਾਏ ਸੀਗੇ, ਇਹ ਉਹ ਵਾਲਾ ਪਲੰਘ ਆ ਤੇ ਇੱਥੇ ਰੱਖਿਆ ਹੋਇਆ, ਦੇਖੋ ਲੇਖੇ ਵੀ ਲਾਇਆ ਹੋਇਆ ਹੈ।
ਇਹ ਭੈਣ ਦੱਸਣਗੇ।
ਇਸ ਪਲੰਘ ਹਜੂਰ ਸਾਹਿਬ ਸ਼੍ਰੀ ਨਾਮ ਕੰਵਰ ਰਾਜਾ ਸਾਹਿਬ ਜੀ ਦਾ ਹੈ। ਹਜੂਰ ਸਾਹਿਬ ਇਸ ਸਥਾਨ ਤੇ ਜੋਤੀ ਜੋਤ ਸਮਾਏ ਸੀ, ਦੇਖੋ। ਹਾਂਜੀ, ਸਾਰੀ ਸੰਗਤ ਨੂੰ ਸਾਡੇ ਵੱਲੋਂ ਜੈ ਰਾਜਾ ਸਾਹਿਬ ਜੀ। ਲੋ ਜੀ, ਆਪਾਂ ਆਏ ਹੋਏ ਆ ਜਿੱਥੇ ਰਾਜਾ ਸਾਹਿਬ ਜੀ ਜੋ ਜੋਤੀ ਜੋਤ ਸਮਾਏ ਸੀ, ਅਸੀਂ ਉਸ ਸਥਾਨ ਤੇ ਆਏ ਹੋਏ ਆ। ਤੇ ਇਹ ਉਹ ਵਾਲਾ ਪਲੰਘ ਆ ਜਿੱਥੇ ਰਾਜਾ ਸਾਹਿਬ ਜੀ ਜੋਤੀ ਜੋਤ ਸਮਾਏ ਸੀ। ਤੀਹ ਅਗਸਤ ਨੂੰ ਰਾਜਾ ਸਾਹਿਬ ਜੀ ਜੋਤੀ ਜੋਤ ਸਮਾਏ ਸੀ, ਉੱਤੇ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਲਾਸਟ ਦਿਨ ਤੀਹ ਅਗਸਤ ਇਹ ਉਹ ਵਾਲਾ ਪਲੰਘ ਆ, ਤੁਸੀਂ ਦਰਸ਼ਨ ਕਰੋ। ਤੇ ਬਾਕੀ ਆ ਤੁਹਾਨੂੰ ਮੈਂ ਰਾਜਾ ਸਾਹਿਬ ਜੀ ਦਾ ਸਾਰਾ ਸਮਾਨ ਵੀ ਦਿਖਾਉਂਦਾ ਆ, ਤੇ ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਇਹ ਦੇਖੋ, ਤੇ ਇੱਥੇ ਲਿਖਿਆ ਹੋਇਆ ਤੇ ਫੋਟੋ ਵੀ ਲੱਗੀ ਹੋਈ ਆ। ਇਹ ਪਲੰਘ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦਾ ਹੈ, ਜਿੱਥੇ ਰਾਜਾ ਸਾਹਿਬ ਜੀ ਜੋਤੀ ਜੋਤ ਸਮਾਏ ਸੀ। ਤੇ ਇਹ ਇੱਥੇ ਪਿਆ ਹੋਇਆ ਦੇਖ ਸਕਦੇ ਹੋ। ਤੇ ਇੱਧਰ ਰਾਜਾ ਸਾਹਿਬ ਜੀ ਦੇ ਰਾਜਾ ਸਾਹਿਬ ਜੀ ਦਾ ਸਮਾਨ ਪਿਆ ਹੋਇਆ। ਇਹ ਰਾਜਾ ਸਾਹਿਬ ਜੀ ਦੀ ਝੋਲੀ ਆ, ਤੇ ਇਹ ਰਾਜਾ ਸਾਹਿਬ ਜੀ ਦੀ ਮਾਲਾ ਵੀ ਆ, ਇਹ ਜੜਾਵਾਂ ਵੀ ਪਈਆਂ ਹੋਈਆਂ ਆ ਇੱਥੇ। ਰਾਜਾ ਰਾਜਾ ਸਾਹਿਬ ਜੀ ਦੀ ਜੋ ਵੀ ਮਤਲਬ ਸਾਰਾ ਸਮਾਨ ਜੋ ਵੀ ਮਤਲਬ ਆਹ ਆਸਣ ਵੀ ਪਿਆ ਹੋਇਆ ਰਾਜਾ ਸਾਹਿਬ ਜੀ ਦਾ ਬਸਤਰ।
ਆਸਣ।
ਤੇ ਇੱਧਰ ਇੱਕ ਡੋਰ ਮੈਂ ਤੁਹਾਨੂੰ ਦਿਖਾਉਂਦਾ ਆ। ਇਹ ਡੋਰ ਮਾਈ ਜੱਸੀ ਜੀ ਤੋਂ ਲੋਕ ਕਰਵਾਇਆ ਸੀ ਰਾਜਾ ਸਾਹਿਬ ਜੀ ਨੇ ਲਾਸਟ ਟਾਈਮ ਜਦੋਂ ਰਾਜਾ ਸਾਹਿਬ ਜੀ ਸੌਣ ਜਾ ਰਹੇ ਸੀ। ਮਾਈ ਜੱਸੀ ਜੀ ਨੂੰ ਰਾਜਾ ਸਾਹਿਬ ਜੀ ਨੇ ਬੋਲਿਆ ਵੀ ਇਹ ਡੋਰ ਬਾਹਰੋਂ ਲੋਕ ਕਰ ਦਿਓ। ਮਾਈ ਜੱਸੀ ਜੀ ਨੇ ਲੋਕ ਕਰ ਦਿੱਤਾ। ਇਹ ਉਹ ਵਾਲਾ ਡੋਰ ਆ, ਤੁਸੀਂ ਦੇਖ ਸਕਦੇ ਹੋ, ਇਹ ਅਜੇ ਤੱਕ ਵੀ ਮਤਲਬ ਇੱਥੇ ਹੈਗਾ ਆ ਉਸ ਉਸ ਸਮੇਂ ਦਾ। ਤੇ ਤੁਸੀਂ ਦੇਖੋ। ਤੇ ਬਾਕੀ ਸਾਰੀ ਸੰਗਤ ਨੂੰ ਸਾਡੇ ਵੱਲੋਂ ਜੈ ਰਾਜਾ ਸਾਹਿਬ ਜੀ। ਜਿੰਨਾ ਕੁ ਸਾਨੂੰ ਪਤਾ ਸੀ ਅਸੀਂ ਤੁਹਾਨੂੰ ਦਿਖਾਇਆ, ਜਿੰਨਾ ਕੁ ਲਿਖਿਆ ਹੋਇਆ ਆ। ਤੁਸੀਂ ਜ਼ਰੂਰ ਆਓ ਇੱਥੇ, ਦਰਸ਼ਨ ਕਰੋ ਆ ਕੇ। ਤੇ ਆਹ ਦੇਖੋ ਜੀ ਅੰਤਿਮ ਦਰਸ਼ਨ, ਅੰਤਿਮ ਜਦੋਂ ਲਾਸਟ ਟਾਈਮ ਤੇ ਰਾਜਾ ਸਾਹਿਬ ਜੀ ਦਾ ਸੰਸਕਾਰ ਕੀਤਾ ਸੀ ਉਸ ਟਾਈਮ ਦੀ ਫੋਟੋ ਆ ਇਹ। ਤੇ ਅੰਤਿਮ ਦਰਸ਼ਨ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ, ਪਿੰਡ ਮਜਾਰਾ। ਤੇ ਦੇਖ ਸਕਦੇ ਹੋ ਲੋਕ ਕਿੱਦਾਂ ਕੋਠਿਆਂ ਦੇ ਉੱਪਰ ਖੜ੍ਹ ਖੜ੍ਹ ਦੇਖਦੇ ਪਏ ਨੇ ਸੰਗਤ।
ਸੰਗਤਾਂ ਦੇ ਲੋ।
ਤੇ ਬਾਕੀ ਸਾਰੀ ਸੰਗਤ ਨੂੰ ਸਾਡੇ ਵੱਲੋਂ ਜੈ ਰਾਜਾ ਸਾਹਿਬ ਜੀ। ਤੁਸੀਂ ਵੀ ਇਸ ਸਥਾਨ ਤੇ ਆਓ, ਦਰਸ਼ਨ ਕਰੋ ਆ ਕੇ। ਤੇ ਰਾਜਾ ਸਾਹਿਬ ਜੀ ਦਾ ਸਾਰਾ ਜੋ ਵੀ ਬਸਤਰ ਪਏ ਹੋਏ ਨੇ, ਡੋਰ ਆ, ਆਪਣਾ ਰਾਜਾ ਸਾਹਿਬ ਜੀ ਦਾ ਪਲੰਘ ਆ, ਆਸਣ, ਸਾਰਾ ਕੁਝ ਆ ਕੇ ਦੇਖੋ।
ਆਸਣ।
ਤੇ ਸਾਰਿਆਂ ਨੂੰ ਜੈ ਰਾਜਾ ਸਾਹਿਬ ਜੀ।
ਜਦੋਂ ਦਿਲ ਦੇ ਪੈ ਜਾਂਦੇ ਸੀ, ਆਪਣੇ ਆਪ ਪਾਣੀ ਬੈਕ ਹੋਈ ਜਾਂਦਾ ਸੀ।
ਦਰਸ਼ਨ ਕਰੋ ਰਾਜਾ ਸਾਹਿਬ ਜੀ। ਜੈ ਦੀਵਾਨ।
ਜੈ ਰਾਜਾ ਸਾਹਿਬ ਜੀ। ਆ ਮਹਾਰਾਜ ਜੀ ਆ ਜਟਾਂ ਆ ਰਾਜਾ ਸਾਹਿਬ ਜੀ ਦੇ ਵੀਰ। ਸਭ ਨੂੰ ਜੈ ਰਾਜਾ ਸਾਹਿਬ ਜੀ। ਆ ਦੇਖੋ ਜੀ ਮਹਾਰਾਜ ਜੀ ਦੀਆਂ ਜਟਾਂ, ਛੰਨਾ ਮਹਾਰਾਜ ਜੀ ਦਾ ਤੇ ਮਹਾਰਾਜ ਜੀ ਦੀ ਪੀੜਾ, ਮਹਾਰਾਜ ਜੀ ਦੀਆਂ ਚਾਦਰਾਂ ਤੇ ਇੱਧਰ ਮਹਾਰਾਜ ਜੀ ਦਾ ਖਜ਼ਾਨਾ। ਸਾਰਾ ਮਹਾਰਾਜ ਜੀ ਦਾ ਹੀ ਖਜ਼ਾਨਾ ਹੈ ਜੀ। ਤੁਸੀਂ ਸਭ ਸਾਰੇ ਜਾਣੇ ਦੇਖੋ, ਦਰਸ਼ਨ ਕਰੋ। ਇੱਧਰ ਦੇਖੋ ਜੀ, ਤੇ ਸਭ ਨੂੰ ਜੈ ਰਾਜਾ ਸਾਹਿਬ ਜੀ।
ਹਾਂਜੀ ਜੀ, ਹੁਣ ਆਪਾਂ ਚੱਲੇ ਆ ਜੀ ਘਰੇ ਤੇ ਆਪਾਂ ਮੱਥਾ ਟੇਕ ਲਿਆ ਸੀਗਾ ਗੁਰੂ ਘਰੋਂ ਤੇ ਹੁਣ ਆਪਾਂ ਚੱਲੇ ਆ। ਤੇ ਇੱਧਰ ਮੰਮਾ ਹੁਣੀ ਬੈਠੇ ਹੋਏ ਨੇ ਤੇ ਇੱਧਰ ਮਨਵੀਰ ਸਾਡਾ ਪੋਪ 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 ਚਾਹੀਦਾ ਇਹਨੂੰ, ਪੋਪ ਚਾਹੀਦਾ।
ਲੈ ਲੈ ਲੈ
ਪਹਿਲਾਂ ਕਹਿੰਦਾ ਘਰੇ ਨਹੀਂ ਜਾਣਾ ਪੋਪ। ਵਿਕਰਮ, ਆਹ ਦੇਖਿਓ ਭਲਾ, ਲਾਈਟਾਂ ਹੀ ਉੱਦਾਂ ਚੱਲਣ ਡਈਆਂ ਉਹਦੇ ਟਿਮ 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 ਟਿਮ।
ਲੈ
ਹਾਂ, ਉਹ ਤੇ ਕਿੰਨੀਆਂ ਸੋਹਣੀਆਂ ਲੱਗਣੀਆਂ ਇੱਥੇ।
ਆਪਣੇ ਇੰਸਟਾਗ੍ਰਾਮ ਤੇ ਇੱਕ ਮਹੀਨੇ ਵਿੱਚ ਵੀਹ ਮਿਲੀਅਨ ਲੋਕਾਂ ਨੇ ਸਾਨੂੰ ਦੇਖਿਆ। ਵੀਹ ਮਿਲੀਅਨ ਆਬਾਦੀ, ਵੀਹ ਮਿਲੀਅਨ ਲੋਕ ਇੱਕ ਮਹੀਨੇ ਵਿੱਚ, ਵੀਹ ਮਿਲੀਅਨ ਯਾਰ ਬਹੁਤ ਹੁੰਦਾ ਵੀਹ ਮਿਲੀਅਨ।
ਮੇਰਾ ਤੁਹਾਨੂੰ ਮੇਰਾ ਸੂਟ ਕਿੱਦਾਂ ਦਾ ਲੱਗਾ? ਮੈਂ ਆਊਟਫਿਟ ਆਪਣੀ ਇੱਕ ਰੀਲ 'ਚ ਦਿਖਾਵਾਂਗੀ ਫੁੱਲ। ਤੇ ਮੇਰਾ ਸੂਟ ਦੱਸਿਓ ਕਿੱਦਾਂ ਦਾ ਲੱਗਾ ਤੁਹਾਨੂੰ, ਸੋਹਣਾ ਲੱਗਾ ਸੂਟ ਮੇਰਾ? ਤੇ ਅੱਜ ਹੀ ਸਟਿਚਿੰਗ ਕਰਵਾ ਕੇ ਮੈਂ ਅੱਜ ਹੀ ਪਵਾ ਲਿਆ ਤੇ ਸਟਿਚਿੰਗ ਦਾ ਥੋੜਾ ਦੋ ਦਿਨ ਦੋ ਤਿੰਨ ਦਿਨ ਹੋ ਗਏ ਦਿੱਤਿਆਂ ਨੂੰ, ਫਿਰ ਅੱਜ ਮੈਂ ਪਾ ਲਿਆ ਸੂਟ। ਮੈਂ ਕਿਹਾ ਰਾਜਾ ਸਾਹਿਬ ਪਾ ਕੇ ਜਾਂਦੇ ਆ। ਉਹ ਦੇਖੋ ਉਧਰ ਪੈਲਸ,
ਵਿਆਹ ਆਇਆ ਹੁਣ ਦੇ ਹੁਣ ਦੇ ਗੱਡੀ ਬਾਈ ਨਹੀਂ ਭਰੀ ਵੀ ਹਵਾ ਘੱਟ ਸੀ ਟਾਇਰਾਂ 'ਚ।
ਪੈਲਸ ਨਾ ਮੈਂ ਕੋਈ ਇਹਨੂੰ ਲੈ ਕੇ ਦੇਣਾ, ਉਹ ਆਪਣਾ ਇਹਦੇ ਹੇਅਰ ਕਟਵਾਉਣ ਵਾਲੇ ਆ।
ਲੈ ਅੱਗੇ ਦੇਖ ਬਸ
ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ।
ਚਲ ਵਿਆਹ ਆ, ਚਲੋ ਚਲੀਏ ਵੀ ਦਸ ਮਿੰਟ ਚਲੀਏ ਵਿਆਹ 'ਚ।
ਲੈ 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 ਲੈ, ਸਾਇ ਤੁਸੀਂ ਸਾਨੂੰ ਲੱਗਦਾ ਜਾਣ ਨਹੀਂ ਦੇਣਾ ਘਰ ਨੂੰ।
ਆ ਜਾ ਦਾਰੂ ਦੂਰੂ ਪੀਣ ਦੇ ਬਾਹਰ ਖੜੇ ਆ ਦੇਖੋ।
ਆਹ ਦੇ ਕਿੰਨੀ ਸੋਹਣੇ ਆਹ ਦੇ ਘਰ ਆ ਕਿਸੇ ਦੀ, ਕੋਠੀ ਆ,
ਹਾਂ ਘਰ ਵਿਆਹ ਦਾ ਪੈਸੇ ਦੇਖ ਕੇ ਹੋਰ ਤਰ੍ਹਾਂ ਹੋਈ ਜਾਂਦੀ ਵੀ ਚਲੀਏ।
ਕੋਠੀ ਆ ਕਿਸੇ ਦੀ। ਹੂੰ, ਡੀਜੇ ਉਧਰਲੀ ਸਾਈਡ ਲੱਗੇ, ਕੋਠੀ ਆ ਕਿਸੇ ਦੀ, ਕੋਠੀ 'ਚ ਹੀ ਰੱਖਿਆ ਮਤਲਬ ਸਾਰਾ ਕੁਝ।
ਵਿਆਹ ਆ, ਕੋਠੀ 'ਚ ਵਿਆਹ ਆ
ਹੂੰ, ਦੇਖਿਆ ਵੀ ਕੋਈ ਇੱਕ ਆਪਾਂ ਜਿੱਥੇ ਉਹ ਸਾਹਮਣੇ ਵੀ ਆ ਉਹਦੇ ਉੱਥੇ ਮੈਂ ਲੱਗਦਾ ਰਿਸ਼ਤੇਦਾਰ ਹੀ ਇਹਨਾਂ ਦੇ ਉਹਦੇ ਹੈ। ਵੇਖੋ, ਤੁਹਾਨੂੰ ਪਤਾ ਇੱਕ ਕਿਸੇ ਨੇ ਆਪਣੇ ਖੇਤ ਦੇ ਵਿੱਚ ਹੀ ਉਹ ਡੀਜੇ ਪੈਲਸ ਬਣਾਤਾ ਸੀ,
ਜੀ। ਲੈ ਹੋਰ ਸਾਰਾ ਵਿਆਹ ਉੱਥੇ ਕੀਤਾ ਹੀ ਉਹਨਾਂ ਨੇ, ਮੈਨੂੰ ਪਤਾ ਯਾਦ ਆ ਮੈਨੂੰ।
ਸਾਰਾ ਵਿਆਹ ਉੱਥੇ ਕੀਤਾ ਸੀ। ਆ ਤੁਸੀਂ ਮੈਨੂੰ ਵੀਡੀਓ ਦਿਖਾਈ ਸੀਗੀ। ਹੁਣ ਆਪਾਂ ਨੂੰ ਕਿੰਨਾ ਟਾਈਮ ਲੱਗਣਾ ਜਾਂਦਿਆਂ ਨੂੰ?
ਪਹੁੰਚ ਗਏ ਬਸ ਫੋਨ ਪੈਰ।
ਨਹੀਂ, ਗੱਲ ਕੀ ਹੋਈ ਸੀ? ਓਏ ਧਿਆਨ ਨਾਲ।
ਮੰਮੀ ਕਹਿੰਦੀ, ਮੈਂ ਕਿਹਾ ਮੰਮੀ ਸਮਾਨ ਲੈ ਲਈਏ ਪ੍ਰੀਤ ਦਾ, ਮਨਿਆਰੀ ਦਾ, ਉਹ ਪਿੱਛੇ ਦੁਕਾਨ ਸੀ ਉਹ ਆ ਛੋਟੀ ਆ।
ਹਾਂ ਹਾਂ ਹਾਂ, ਆ ਸੀਗੀ ਨਾ। ਹਾਂ,
ਮੰਮੀ ਕਹਿੰਦੀ ਦੁਕਾਨ ਲੈ ਲਈ, ਮੰਮੀ ਕਹਿੰਦੀ ਅਖੇ ਮਨਿਆਰੀ ਦੁਕਾਨ ਤੇ ਰੋਕਣਾ। ਮੈਂ ਕਿਹਾ ਮੈਂ ਕਿਹੜਾ ਦਵਾਈਆਂ ਦੁਕਾਨ ਤੇ ਰੋਕਣ ਲੱਗਾ।
ਮੂੰਗਫਲੀ ਦਾ ਜ਼ਮਾਨਾ ਗਿਆ,
ਇੱਦਾਂ ਕਿੱਦਾਂ ਗਿਆ। ਚੱਲ ਮੂੰਗਫਲੀ ਦੇ ਵਿੱਚ
ਹਜੇ ਗਿਆ।
ਆਪ
ਏੜੀਆਂ ਇੱਥੋਂ ਲੈ ਲਈਏ ਯਾਰ, ਫਰੂਟ ਲੈ ਕੇ ਆਣੇ। ਗੱਲ ਸੁਣ ਮੇਰੀ, ਘਰੇ ਫਰੂਟ ਮੁੱਕ ਗਿਆ।
ਹਾਂ, ਫਰੂਟ ਤਾਂ ਇੱਕ ਆ ਮਨਵੀਰ ਦੀ ਬੋਟਲ ਲੈਣੀ ਆ।
ਮਨਵੀਰ ਦਾ ਬੋਤਲ ਲੈ ਲੈਣ, ਕੀ ਕਰਨ ਨੂੰ?
ਬੋਤਲ ਨਹੀਂ।
ਇਹਨੂੰ ਬਸੰਤ ਦੀਆਂ ਛੁੱਟੀਆਂ, ਬਸੰਤ ਕੱਲ ਨੂੰ ਨਾ, ਬਸੰਤ
ਰੋਤ ਪਤਾ
ਹਾਂ,
ਪੰਚਮੀ। Yes yes, oh
ਪੰਜ ਪੰਜ
ਸਾਨੂੰ ਯਾਰ ਦੁਕਾਨ ਨਹੀਂ ਲੱਭਦੀ ਵੀ ਪ੍ਰੀਤ।
my god, ਕਿਤਨਾ ਅੱਛਾ ਹੈ।
ਭਾ ਦੇ ਕੱਪੜੇ
ਪ੍ਰੀਤ, ਰਾਇਆ ਸਾਹਿਬ ਆਪਾਂ ਜਿਹੜਾ ਰਾਇਆ ਸਾਹਿਬ ਜੀ ਬਾਰੇ ਦੱਸਿਆ ਸਾਰਾ ਕੁਝ, ਉਹਦੀ ਵੀਡੀਓ YouTube ਤੇ ਜ਼ਰੂਰ ਪਾਈ, ਸ਼ਾਰਟ ਸ਼ਾਰਟਸ ਤੇ ਇੰਸਟਾ ਸਨੈਪ ਤੇ ਵੀ ਪਾ ਦੀ, ਸਾਰੇ ਦੇਖਣਗੇ।
ਕੋਈ ਨਾ, ਦੇਖਦੇ ਅੱਗੇ। ਹਾਂਜੀ ਹਾਂਜੀ, ਜ਼ਰੂਰ। ਠੀਕ ਆ ਠੀਕ ਆ, ਜ਼ਰੂਰ ਪਾਉਂਗੇ। ਠੀਕ ਆ, ਬਾਕੀ ਆਪਾਂ ਵਲੌਗ 'ਚ ਵੀ ਸਾਰਾ ਕੁਝ ਦੱਸ ਦਿੱਤਾ ਹੁੰਦਾ ਤਾਂ ਵੈਸੇ, ਤੇ
ਨੀ ਮੇਰਾ ਛੋਰਾ,
ਰਾਇਆ
ਨੀ ਮੇਰਾ
ਤੁਸੀਂ ਸਾਡੀ ਰੀਲ 'ਚ ਸਾਰਾ ਕੁਝ ਦੇਖਿਓ,
ਸਾਹਿਬ ਜੀ ਦਾ ਸਾਰਾ ਸਮਾਨ ਰੀਅਲ 'ਚ ਸਾਰਾ ਕੁਝ ਦਿਖਾਇਆ।
ਮੇਰਾ ਬਾਬਾ,
ਸਭ ਕੁਝ ਰੀਲ 'ਚ ਆਪਾਂ ਦੱਸਿਆ ਆ।
ਮੇਰਾ ਰਸਗੁੱਲਾ,
ਉਹਦੇ ਮੈਡੀਕਲ ਕਿੱਡਾ ਬਿੱਕੂ
ਹੂੰ,
ਹਨਾ।
ਮੇਰਾ ਸੋਹਣਾ ਛੋਰਾ।
ਨਹੀਂ ਸਹੀ ਆ ਉਹ, ਕੋਈ ਗੱਲ ਨਹੀਂ, ਉੱਧਰ ਵੀ ਆ। ਲੈ ਵੀ ਵੀਰ, ਚੱਕ ਵੇ, ਕੰਮ ਸਿੱਖ ਲਿਆ ਗਾਇਸ ਮੈਂ, ਠੀਕ ਹੈ ਜੀ।
ਪ੍ਰੀਤੀ
ਤੇ ਪ੍ਰੀਤੀ ਨੇ ਮੇਕਅਪ ਕਰਦਾ ਪਿਆ ਮੈਂ। ਕਾਕਾ ਸਾਡਾ ਆ, ਮੰਮੀ ਹੱਥ ਲਾ ਦੇ, ਹੱਥ ਆ, ਹੱਥ ਲਾ।
ਬਸ ਇਹੀ ਮੇਰੇ ਪੁੱਤ ਦੀ ਟੋਪੀ।
ਓਏ ਗੱਲੂ ਏ ਸ਼ਨਵੀਰ ਗੱਲੇ ਆਰੇ ਤੇਰੇ, ਤੂੰ ਵੀ ਲੈਣਾ ਲੈਣੇ।
ਦੇਖਦਾ ਆ, ਦੇਖਦਾ
ਓ ਵਾਓ,
ਹੂੰ, ਸਹੀ ਆ।
ਇਹ ਨਾ ਸਿੱਧਾ ਹੀ ਆ ਪ੍ਰੀਤ।
ਓ
ਹੂੰ ਹੂੰ
ਹੁਣ ਪ੍ਰੀਤ ਲੱਗੀ ਆ ਲਿਪਸਟਿਕ ਲੈਣ ਹੈ। ਪ੍ਰੀਤ ਆਹ ਦੇ ਤਾਂ ਆਹ ਦੇ ਕਲਰ ਡਾਰਕ ਤਾਂ ਵਧੀਆ।
ਕਿਹੜਾ ਕਲਰ? ਇਹ ਬਹੁਤ ਡਾਰਕ ਆ।
ਇਹ ਤੈਨੂੰ ਮੈਂ ਦੱਸਦਾ ਇੱਕ ਮਿੰਟ। ਆ ਲੈ, ਆ ਲੈ, ਆ ਲੈ, ਚਾ ਆ ਲੈ, ਕਲਰ ਚੈੱਕ ਕਰ। ਗੂੜ ਗੂੜੇ ਆ ਦੇ ਕਲਰ ਇਦਾਂ ਦੇ ਵਧੀਆ ਲੱਗਣੇ ਲੱਗੇ। ਲੈ ਤੇ ਮੈਂ ਫਿਰ ਹੋਰ ਦਵਾਂ? ਨਹੀਂ, ਮੈਨੂੰ ਵਧੀਆ ਲੱਗਾ।
ਇਹ ਦੇਖ ਮੈਨੂੰ
ਮਨਵੀਰ ਨਾ ਕਰ।
ਤੇ ਆਹ ਦੇਖ ਲਓ, ਇੱਕ ਮਿੰਟ, ਆਹ ਦੇਖ ਲਓ, ਆਹ ਪਿੰਕ ਦੇਖ ਲਓ ਜਿਹੜਾ ਕਹਿੰਦਾ ਵਾਲਾ।
ਆ ਵਧੀਆ, ਮੈਨੂੰ ਨਹੀਂ ਪਸੰਦ ਆ ਹੀ ਵਧੀਆ। ਕਿਹੜਾ ਇਹ? ਅੱਛਾ, ਆ ਵੀ ਵਧੀਆ। ਹਾਂ,
ਇਹ ਕਿੱਥੇ ਆ?
ਕੁੜੀਆਂ ਨੇ ਤਾਂ ਬਹੁਤ ਦੇਖਣੇ ਬਲੌਗ, ਹੁਣ ਕਹਿਣਾ ਵੀ ਦੇਖੀ ਕੀ ਲੈਂਦੀ ਕੁੜੀ ਹੈ।
ਆਹ ਠੀਕ ਆ ਕਲਰ, ਆਹ ਠੀਕ ਆ ਕਲਰ ਪਿੰਕ ਵਾਲਾ।
ਸਹੀ ਗੱਲ ਹੈ ਨਾ? ਕਮੈਂਟ ਕਰਕੇ ਦੱਸਿਓ।
ਮੁੰਡਾ ਤਾਂ
ਆ ਵਧੀਆ ਕਿਹੜਾ ਆ? ਨਿੱਕਾ ਆ ਸ਼ਾਂਤ ਸੀ। ਹਾਂ, ਆ ਸਹੀ ਹੈ। ਇੱਕ ਭਾਜੀ ਆਹ ਦੇ ਦਿਓ ਸਾਨੂੰ।
ਮੈਂ ਆਹ ਸਮਾਨ ਆਪਣਾ ਲੈ ਲਿਆ ਆ।
ਵੀ ਕੱਪੜੇ ਜਰਾ
ਉਹ ਵੀ ਆ ਸਮਾਨ ਸਾਡਾ ਜਿਹੜਾ ਲੈਣਾ ਹੀ ਲੈ ਆਏ ਅਸੀਂ।
ਮੁੰਡਾ ਤੂੰ ਦੇਖੀ ਬਥੇਰਾ ਧੱਕੇ ਦਿੰਦਾ ਇਹ ਸਤਾਨੀ ਇੰਨੀ ਕੁ ਕਰਦਾ ਨਾ ਸਿਰੇ ਦੀ ਕਰ।
ਪ੍ਰੀਤ, ਮਨਵੀਰ ਇਹ ਮੈਂ ਹੁਣ ਤੈਨੂੰ ਆ ਦੇਖੋ ਸ਼ਤਾਨੀਆਂ, ਸਾਰੇ ਸਾਰੇ ਕਹਿੰਦੇ ਕਮੈਂਟਾਂ 'ਚ ਹੁਣ ਪੁੱਤ ਤੈਨੂੰ, ਆਂਟੀ ਵੀ
ਬਈ ਇਹਦਾ ਕੀ ਪ੍ਰਾਈਸ ਆ ਸੌਕਸ ਦਾ?
ਸਾਰੇ ਕਹਿੰਦੇ ਤੈਨੂੰ ਸ਼ਤਾਨੀਆਂ ਕਰਦਾ ਨਹੀਂ ਸ਼ਤਾਨੀਆਂ। ਹਾਂਜੀ, ਲੋ ਵੀ ਹੁਣ ਮੰਮੀ ਸਾਡੀ ਵੀ ਖਰਚਾ ਕਰਾਉਣ ਲੱਗੀ ਆ, ਹੈਂ।
ਆਪਾਂ ਇੱਕ ਲੈਣਾ।
ਤੇ ਮੰਮੀ ਇੱਕ ਕੀ ਕਰਨਾ, ਡੱਬਾ ਲੋ, ਲਾਈ ਚੱਲੋ ਰੋਜ਼।
ਡੇਲੀ ਲਾ ਕੇ ਘੁੰਮੀ ਚੱਲੋ।
ਉਹ ਨਾ ਕਰ- ਮਨਵੀਰ, ਆ ਕੀ ਕੰਮ ਹੋਇਆ ਤੇਰਾ ਬ੍ਰਦਰ?
ਬਿੱਕੂ ਬਿੱਕੂ
ਮੰਮੀ ਭਾਜੀ ਕਿੰਨੇ ਦੇ ਵਿੱਚ ਪੀਸ?
ਆ ਭਾਜੀ, ਭਾਜੀ ਜਿੱਦਾਂ ਇਹ ਚਕਾਉਣ ਵਾਸਤੇ
ਮੰਮੀ ਲੈ
ਹੂੰ,
ਫੇਸ ਤੇ।
ਮੰਮੀ, ਓਏ ਰੁਕ ਜਾ। ਮ- ਦਿਨ
ਇਹ ਤਾਂ ਮਹਿੰਗੀ ਹੋਣੀ।
ਦੋ ਸੌ ਦੀ ਆ ਮੰਮੀ ਚ ਟਿਊਬਸ ਆ ਦੇ ਵਧੀਆ ਨਹੀਂ ਉਦਾਂ ਤੁਸੀਂ ਕੀ ਲੈਂਦੇ ਆ?
ਉਹ ਆਪਾਂ ਪੋਚ ਜਿਹਾ ਲਈ ਦੇ ਸੀ।
ਨਹੀਂ ਨਹੀਂ, ਤੁਸੀਂ ਵੀ ਲਓ ਫੇ। ਆਹ ਪ੍ਰੀਤ ਨੇ ਵੀ ਸਮਾਨ ਲਿਆ ਹੀ ਆ, ਦੋ ਸੌ ਤੁਸੀਂ ਕਰ ਚਲੋ, ਉੱਥੇ ਕੀ ਆ,
ਰੱਖ ਲਾ ਫਿਰ। ਰਹਿਣ ਦੇ।
ਲੈ ਲੈ ਲਓ ਕੋਈ।
ਇਹ ਕੱਢੀ ਥੋੜੀ ਆ।
ਹੁਣ ਕੀ ਲੈਣ ਲੱਗੇ ਪ੍ਰੀਤ?
ਮੈਂ ਕਿਹਾ ਫੇਸ ਤੇ ਟਿਕਾਉਣ ਵਾਸਤੇ ਦੇਖਾਂ, ਮੇਕਅਪ ਟਿਕਾਉਣ ਵਾਸਤੇ।
ਕੀ ਟਿਕਾਉਣ ਵਾਸਤੇ?
ਦੇਖੋ ਆਈ ਆ।
ਅੱਛਾ ਭਾਜੀ, ਬ- ਬੜਾ ਕੁਝ ਆ ਭਾਜੀ। ਹੈ ਹੈ
ਨਾ ਹੀ ਪਾਇਆ ਜੇ, ਇਹ ਰਹਿਣ ਦਿਓ।
ਕਰਾਇਓ ਟਰਾਈ ਮਾੜਾ ਜਿਹਾ, ਕੀ ਹੈ?
ਵਾਟਰ है, कुछ भी नहीं, पानी है।
ਵਾਟਰ ਨਹੀਂ ਆ,
ਅੱਛਾ
ਰੋਜ਼ ਵਾਟਰ ਲਗਾ ਲਓ, ਸੇਮ ਸੇਮ ਚੀਜ਼ ਹੈ।
ਪਾਣੀ ਆ ਵੈਸੇ।
ਅਰੇ ਰੋਜ਼ ਵਾਟਰ ਉਹ ਲੈ ਲਓ ਪ੍ਰੀਤ, ਉਹ ਵਧੀਆ, ਉਹ ਲੈ ਲਓ ਭਾਜੀ, ਉਹ ਦੇ ਦਿਓ, ਗੋ ਰੋਜ਼ ਵਾਟਰ ਦੇ ਦਿਓ, ਉਹ ਬਹੁਤ ਵਧੀਆ ਚੀਜ਼ ਉਹ ਵੀ।
ਕੀ ਪ੍ਰਾਈਸ ਹੈ?
ਚੱਕ
ਕੀ ਪ੍ਰਾਈਸ ਹੈ?
ਜੀ। ਲੋ ਵੀ ਉੱਥੋਂ ਆਪਾਂ ਸਮਾਨ ਮਨਿਆਰੀ ਦਾ ਸਾਰਾ ਲੈ ਲਿਆ ਜਿਹੜਾ ਪ੍ਰੀਤ ਨੂੰ ਚਾਹੀਦਾ ਸੀ, ਤੇ ਹੁਣ ਆਪਾਂ ਚੱਲੇ ਆ ਘਰੇ।
ਆਹੋ, ਮੈਂ ਸਮਾਨ ਆਪਣਾ ਲੈ ਲਿਆ।
ਅੱਜ ਸਾਨੂੰ ਸਾਰਿਆਂ ਨੇ ਬੜਾ ਪਿਆਰ ਦਿੱਤਾ, ਜਿੰਨੇ ਆਪਾਂ ਨੂੰ ਮਿਲੇ ਮਿਲੇ ਆ ਉਹਨਾਂ ਦਾ ਬਹੁਤ ਧੰਨਵਾਦ।
Thank you.
ਸੋ ਆਪਾਂ ਹੁਣ ਜਾਂਦੇ ਪਏ ਆ ਘਰੇ। ਹੈ
ਪਾਪਾ ਕੜੇ ਨਹੀਂ ਆਣਾ ਪੋਵ ਲੈਣੀ।
ਘਰੇ ਨਹੀਂ ਕੁਝ ਨਹੀਂ ਮਿਲਣਾ ਪੁੱਤ ਹੁਣ ਤੈਨੂੰ ਆ।
ਇਹਨੇ ਆ ਦੇਖੋ, ਆ ਇਹਨੇ ਬਰਸ਼ ਦੇ ਨਾਲ ਦੇਖੋ
ਐਵੇਂ ਅੱਸੀ ਨੱਬੇ ਰੁਪਏ ਦੀ ਬਰਸ਼ ਤੋਂ ਬੜਾ ਵਧੀਆ ਘਰ ਗੱਡੀ ਕਰਕੇ ਇਹਨੇ ਲਈ ਆ, ਬਰਸ਼ ਲਿਆ,
ਬਰਸ਼ ਲੈ ਲਿਆ। ਕਹਿੰਦਾ ਬਰਸ਼ ਆਹ ਉੱਥੇ ਰੱਖ ਦੋ ਤੇ ਗੱਡੀ ਮੈਨੂੰ ਲੈ ਦਿਓ। ਕਹਿੰਦਾ ਕਹਿੰਦਾ ਗੱਡੀ ਲੈ
ਗੱਡੀ ਲੈ ਲਓ, ਐਵੇਂ ਹੀ ਪਾਗਲ ਹੈ।
ਅੱਛਾ, ਬੁਰਸ਼
ਦਿਓ ਮੈਨੂੰ ਤਾਂ।
ਚਲੋ ਹੋਰ
ਕੱਢਤਾ।
ਹਾਂ, ਤੇ ਕਹਿੰਦਾ ਬੁਰਸ਼ ਰੱਖ ਦੋ, ਕਹਿੰਦਾ ਗੱਡੀ।
ਚਲੀਏ ਹੁਣ।
ਹੋਰ ਚੱਲੀਏ ਆਪਾਂ।
ਕਿੰਨਾ ਸਥਾਨ ਆ।
ਇਹ ਬੜੀ ਚੀਜ਼ ਆ।
ਕਹਿੰਦਾ ਕਹਿੰਦਾ ਗੱਡੀ ਰੱਖ ਦੋ ਇਹ ਉੱਥੇ। ਤੇ ਮੈਂ ਹੁਣ ਤੈਨੂੰ ਪੌਪ ਤੈਨੂੰ ਮੈਂ ਲੈ ਕੇ ਹੀ ਦੇ ਦੇਣੇ ਆ।
ਪਤਾ ਨਹੀਂ ਇਹਨੇ ਕਿੰਨੀਆਂ ਕੁ ਗੱਡੀਆਂ ਘਰ ਲਿਜਾ ਕੇ ਰੱਖਣੀਆਂ।
ਕਿੰਨੇ ਕੁ ਖਾਣੇ ਤੂੰ ਪੌਪ ਜਿਹੜੇ ਤੈਨੂੰ
ਉਹ ਜੇ ਫਿਰ ਜੇ ਉਹ ਲੈ ਦਈਏ ਫਿਰ ਇਹਨੂੰ।
ਪੌਪ ਵਿਕੂ, ਇਹਨੂੰ ਪੌਪ ਰਹਿਣ ਦੋ ਹੁਣ।
ਆਪਾਂ ਨਿਕਲਣਾ ਕਿੱਧਰ ਦੀ ਦੇਖ ਵੀਰ ਜਾਣਾ ਆਪਾਂ ਯਾਰ।
ਤੁਸੀਂ ਦੇਖੋ, ਆਪਾਂ ਇੱਧਰ ਦੀ ਚੱਲਦੇ ਆ ਜਿੱਧਰ ਦੀ ਆਏ।
ਜੇ ਮੇਨ ਰੋਡ ਥਾਣੀ ਕੇ ਪਹਿਲਾਂ ਆਦਮਪੁਰ, ਉਹ ਮਤਲਬ ਫਿਰ ਜਲੰਧਰ, ਉਹ ਆਦਮ ਮੰਡੀ ਕਿੰਨਾ ਦੂਰ ਪੈਣਾ ਆਪਾਂ ਨੂੰ, ਫੇਰ ਉਹ ਆਦਮਪੁਰ ਹੀ ਜਾਣਾ, ਵਿੱਚ ਦੀ ਨਹੀਂ ਵਧੀਆ।
ਹੂੰ ਹੂੰ
ਇੱਥੋਂ ਦੀ ਹੋ ਜਾਓ।
ਹੋਰ ਚਲੋ ਚਲੋ,
ਵਿਕੂ, ਮੈਂ ਤੁਹਾਡੀ ਜੇਬ 'ਚ ਪੈਸੇ ਪਾਏ ਆ, ਠੀਕ ਆ?
ਉਹ ਵੀ ਦੇ ਦਿੰਦੀ ਉੱਥੇ ਮਨਿਆਰੀ ਵਾਲੇ ਨੂੰ।
ਆ ਲੈ।
ਮੈਂ ਤਾਂ ਕਹੀ ਵੀ ਹੁਣ
ਐ ਐ ਦੀ ਨਹੀਂ ਕੱਢਣਾ, ਪਰਿਓ ਮੋੜਨੀ ਸੀ।
ਮੈਨੂੰ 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 ਵਿਕਰਮ ਕਹਿੰਦੇ ਪੰਜ
ਹੈ
ਐ ਦੀ ਪਰਿਓ ਮੋੜਨੀ ਸੀ।
ਸੌ ਦਾ ਸਮਾਨ ਲੈ ਲੈ, ਕਹਿੰਦੇ ਜਿਹੜਾ ਲੈਣਾ ਹੈ।
ਮੰਮੀ ਪਹਿਲੇ ਦੱਸਿਆ ਕਰੋ ਏਦਾਂ ਦੀ ਕੰਮ ਦਾ।
ਮੈਨੂੰ ਮੈਂ ਤਾਂ ਇਹਨੂੰ ਮੈਂ ਕਿਹਾ ਅੱਗੇ ਇੱਥੋਂ ਦੀ ਆਪਾਂ ਰੋਜ਼ ਜਾਈਦਾ।
ਮੈਨੂੰ ਯਾਰ ਮੈਨੂੰ ਪਤਾ ਨਹੀਂ ਸੀ ਨਾ।
ਮੈਨੂੰ ਵਿਕਰਮ ਕਹਿੰਦਾ ਪੰਜ ਸੌ ਦਾ ਸਮਾਨ ਲੈ ਲਈ ਜਿਹੜਾ ਵੀ ਤੈਨੂੰ ਚਾਹੀਦਾ ਆ, ਠੀਕ ਆ?
ਕਿੰਨੇ ਦਾ ਆਇਆ ਹੁਣ?
ਪੰਦ- ਆਪਣਾ ਦੋ ਹਜ਼ਾਰ ਨੱਬੇ ਰੁਪਏ ਦਾ
ਲੈ ਫੇਰ ਵੀ ਦੇਖ ਲਾ ਮਿੰਟਾਂ 'ਚ ਦੋ ਹਜ਼ਾਰ।
ਚਾਰ ਚੀਜ਼ਾਂ, ਉਹ ਹਜ਼ਾਰ ਰੁਪਏ ਦਾ ਤਾਂ ਬੀ ਬੀ ਵੀ ਆ।
ਚਾਰ ਚੀਜ਼ਾਂ ਆਈਆਂ ਸਰ।
ਚੱਲ ਉਹ ਵੀ ਜ਼ਰੂਰੀ ਆ, ਮੂੰਹ ਮਾਂ ਵੀ ਚੱਜ ਦਾ ਲੱਗੇ ਤਾਂ ਬਹੁਤ।
ਫਾਊਂਡੇਸ਼ਨ ਉਹ ਚੱਜ
ਮੂੰਹ ਦਾ ਚੱਜ
ਨਹੀਂ, ਬੀਬੀਆਂ ਕੁੜੀਆਂ ਨੂੰ ਚਾਹੀਦੇ ਹੁੰਦੇ ਆ ਏਦਾਂ।
ਕੋਈ ਲੈਣੇ ਫਰੂਟ ਲੈਣਾ।
ਫਰੂਟ ਅੱਗੋਂ ਲੈ ਲੈਣੇ ਆਪਾਂ, ਦੇਖ ਲੈਣੇ।
ਉਹ ਆਹ ਦੇ ਕਿੰਨਾ ਪਿਆ ਦੇਖ ਆ।
ਅੱਛਾ ਦੇਖ ਲਓ ਫਿਰ, ਲੈ ਲਓ ਲੈ ਲਓ ਫਰੂਟ ਲੈ ਲਓ। ਫਰੂਟ ਫਰੂਟ ਲੱਗੇ ਲੈਣ ਜੀ ਫਰੂਟ।
ਭਾਈ ਅਮਰੂਦ ਕਿੱਦਾਂ ਲਏ?
ਅਮਰੂਦ ਸੌ ਰੁਪਏ ਕਿਲੋ ਆ ਭਾਈ, ਇੱਕ ਅੱਸੀ ਰੁਪਏ ਕਿਲੋ ਆ।
ਉਹ ਮਾਈ ਭਾਈ ਸੌ ਦੇ ਯਾਰ ਡੇਢ ਕਿਲੋ ਆ ਭਾਈ, ਇਦਾਂ ਨਾ ਕਰ।
ਨਹੀਂ ਭਾਈ, ਸੌ ਦੇ ਸਵਾ ਕਿਲੋ ਆ, ਵਧੀਆ ਅਮਰੂਦ ਆ।
ਨਾ।
ਚੱਲ ਮੈਂ ਆ ਗਿਆ।
ਆ ਸਵਾ ਕਿਲੋ ਅਮਰੂਦ ਪਾਓ।
ਆ ਲੱਗੇ ਜੀ ਅਮਰੂਦ, ਅਮਰੂਦ ਦੇਖਣ ਅਮਰੂਦ। ਆ ਫੜਿਓ ਮੰਮੀ। ਅੱਛਾ, ਅਮਰੂਦ ਲੱਗੇ ਜੀ ਦੇਖਣ ਅਮਰੂਦ। ਆਪਾਂ ਤਾਂ ਅਮਰੂਦ ਖਾਵਾਂਗੇ।
ਹੋਰ ਖਾਂਦਾ ਹੀ ਆਪਣੇ ਜ਼ਿਆਦਾ ਅਮਰੂਦ ਆ ਹਨਾ।
ਹਾਂ, ਮਰੀਜ਼ ਹੀ ਖਾਂਦੇ ਆ।
ਆਪ ਸੇਬ ਵੀ ਨਹੀਂ ਚੱਜ ਨਾਲ ਕੋਈ ਖਾਂਦਾ, ਔਰੇਂਜ ਵੀ ਨਹੀਂ ਚੱਜ ਨਾਲ ਕੋਈ ਖਾਂਦਾ, ਬਨਾਨਾ ਵੀ ਨਹੀਂ ਕੋਈ ਚੱਜ ਨਾਲ ਖਾਂਦਾ।
ਸੇਬ ਸੇਬ ਵੀ ਨੀ ਕੋਈ ਚੱਜ ਨਾਲ ਖਾਂਦਾ। ਸੰਤਰੇ।
ਮਨਵੀ ਨਹੀਂ, ਮੈਨੂੰ ਤਾਂ ਨੀ ਲੱਗੀ।
ਤੈਨੂੰ ਵੀ ਗਰਮੀ ਲੱਗੀ ਕਿ ਮੈਨੂੰ ਲੱਗੀ? ਹਾਏ, ਮੈਨੂੰ ਗਰਮੀ ਲੱਗੀ।
ਆਹਾਂ, ਸਹੀ ਆ। ਤੁਹਾਡੀ ਪਾਕਟ 'ਚ ਆ ਪੈਸੇ, ਤੁਹਾਡੀ ਪਾਕਟ 'ਚ ਆ ਪੈਸੇ, ਲੈ ਲਓ।
ਹੁਣ ਕਹਿੰਦਾ ਕੀ?
ਇਹਦੇ ਲਈ, ਮਨਵੀਰ ਲਈ ਅੰਗੂਰ, ਅੰਗੂਰ, ਅੰਗੂਰ। ਮਨ ਦੇ ਇੱਕ ਮੈਨੂੰ ਵੀ। Thank you.
ਆਪਾਂ ਵੀ ਏਦਾਂ ਦਾ
ਖੱਟੇ ਲੱਗਦੇ ਮੈਨੂੰ।
ਰਾਤ ਨੂੰ ਤੇ ਸਾਹਮਣੇ ਤੇ ਭੀੜ ਹੁੰਦੀ ਆ।
ਕਿਹੜੇ? ਹਾਂ, ਇਹ ਕੀ ਆ? ਵਿਕਰਮ, ਆ ਕੀ ਆ? ਬਾਜੀ, ਅਮਰੂਦਾਂ ਤੋਂ ਉੱਪਰ ਕੀ ਆ? ਬੇਰ ਆ।
ਵੀ ਏਦਾਂ ਦੇ ਬੇਰੀ ਭੈਣ ਦੇ ਅਮਰੂਦਾਂ,
ਉਹ ਆ ਲੈ, ਮੰਮੀ ਨੇ ਖਾ ਲਈ।
ਬੇਰੇ ਅਮਰੂਦਾਂ ਜਿੱਡੇ ਜਿੱਡੇ।
ਐਪਲ ਆ, ਐਪਲ ਕਹਿੰਦੇ, ਐਪਲ ਵਰਗੇ ਉਹ ਆ।
ਹਾਂ।
ਦਿਖਾਇਓ
ਚਾਰ ਰੁਪਏ ਪੰਜ
ਪਾਈਆ, ਦਿਖਾਇਓ ਮੈਨੂੰ।
ਇਹ ਏਦਾਂ ਵੀ ਮੰਮੀ।
ਆਹਾਂ, ਹਮ
ਮਿੱਠੇ। ਹਾਂ।
ਕਿਹਦੇ ਵਰਗੇ ਲੱਗਦੇ ਭਲਾ ਇਹ? ਕਿਹਦੇ ਵਰਗੇ ਲੱਗਦੇ ਇਹ ਭਲਾ? ਕਿਹਦੇ ਵਰਗੇ ਲੱਗਦੇ ਇਹ ਭਲਾ?
ਆ ਜਾ, ਆ ਵੀ ਤੁਹਾਡੇ ਹੀ ਆ।
ਇਹ ਕਿੱਥੋਂ ਲਈਏ ਦੁੱਧ ਹੁਣ?
ਪਨੀਰ ਹੋ ਗਿਆ ਹੈ ਮੰਮੀ ਪੂਰਾ।
ਥੱਲੇ ਰੱਖਣ ਲੱਗੀ ਮੈਂ, ਇਹ ਡਰ ਫਿਸ ਜਾਣੇ ਕਿ ਜਿੱਦਾਂ ਗੱਡੀ ਚੱਲਦੀ।
ਧਿਆਨ ਨਾਲ। ਹਾਂਜੀ ਗਾਇਜ਼, ਹੁਣ ਆਪਾਂ ਕਰਦੇ ਹਾਂ ਜੀ ਵਲੌਗ the and.
ਬਸ Guys, vlog ਦਾ ਕਰਦੇ ਐਂਡ। ਤੁਹਾਡਾ ਬਹੁਤ ਧੰਨਵਾਦ। So love you all, thank you, bye bye.